ਹੋ ਗਏ ਨੇ। ਇਹ ਬੜੀ ਚਿੰਤਾ ਦੀ ਗੱਲ ਹੈ, ਜਿਨ੍ਹਾਂ ਦਵਾਈਆਂ ਨੂੰ ਮਰੀਜ਼ਾਂ ਨੂੰ ਇਹ ਸੋਚ ਕੇ ਦਿੱਤਾ ਜਾਂਦਾ ਜਾਂ ਲਿਖਿਆ ਜਾਂਦਾ ਉਹਨਾਂ ਵਾਸਤੇ ਕਿ ਉਹ ਇਹਨਾਂ ਦੀ ਬਿਮਾਰੀ ਦੂਰ ਕਰਨਗੀਆਂ ਜਾਂ ਇਹਨਾਂ ਦੀ ਜਾਨ ਦੀ ਰੱਖਿਆ ਕਰਨਗੀਆਂ, ਉਹੀ ਦਵਾਈਆਂ ਫੇਲ ਸਾਬਤ ਹੋ ਰਹੀਆਂ ਨੇ। ਦੇਸ਼ ਭਰ ਦੀਆਂ ਲੈਬੋਰਟਰੀਆਂ ਤੋਂ ਇਹ ਟੈਸਟ ਹੋਏ ਨੇ, ਕੁਝ ਸੈਂਟਰਲ ਲੈਬੋਰਟਰੀਆਂ ਤੋਂ ਹੋਏ ਨੇ ਤੇ ਕੁਝ ਸਟੇਟ ਲੈਬੋਰਟਰੀਆਂ ਤੋਂ ਹੋਏ ਨੇ ਇਹ ਟੈਸਟ। ਇੱਕ ਸੌ ਬਾਰਾਂ ਸੈਂਪਲ ਇਹਨਾਂ ਦਵਾਈਆਂ ਦੇ ਫੇਲ ਹੋ ਗਏ ਨੇ। ਬਹੁਤ ਚਿੰਤਾ ਵਾਲੀ ਗੱਲ ਹੈ ਕਿ ਇੱਕ ਸੌ ਬਾਰਾਂ, ਹਾਲਾਂਕਿ ਜਦੋਂ ਦੋ ਹਜ਼ਾਰ ਚੌਵੀ ਸਤੰਬਰ ਦੀ ਇਹ ਰਿਪੋਰਟ ਆਈ ਸੀ, ਉਦੋਂ ਉਣੰਜਾ ਦਵਾਈਆਂ ਯਾਨੀ ਉਣੰਜਾ ਦਵਾਈਆਂ ਇਦਾਂ ਦੀਆਂ ਸੀ ਜਿਹੜੀਆਂ ਫੇਲ ਹੋਈਆਂ ਸਨ। ਇਸ ਵਾਰ ਇਹ ਗਿਣਤੀ ਵੱਧ ਕੇ ਇੱਕ ਸੌ ਬਾਰਾਂ ਹੋ ਗਈ ਹੈ। ਬਹੁਤ ਚਿੰਤਾ ਵਾਲੀ ਗੱਲ ਕਿ ਦਵਾਈਆਂ ਦੇ ਸੈਂਪਲ ਫੇਲ ਹੋਣੇ, ਹਾਲਾਂਕਿ ਡਾਕਟਰ ਇਹਨਾਂ ਨੂੰ ਲਿਖਦੇ ਹੋਣਗੇ ਔਰ ਮਰੀਜ਼ਾਂ ਨੂੰ ਦਿੱਤੀਆਂ ਵੀ ਜਾਂਦੀਆਂ ਹੋਣਗੀਆਂ। ਤੁਹਾਨੂੰ ਦੱਸਦੇ ਹਾਂ ਡਿਟੇਲ ਦੇ ਵਿੱਚ ਕਿ ਕਿਹੜੀਆਂ-ਕਿਹੜੀਆਂ ਦਵਾਈਆਂ ਜਿਹੜੀਆਂ ਹੈਗੀਆਂ, ਕਿੰਨੀਆਂ ਦਵਾਈਆਂ ਕਿਹੜੀ ਲੈਬ ਤੋਂ ਜਿਹੜੀ ਟੈਸਟ ਹੋਈਆਂ ਸੀਗੀਆਂ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਗਿਆਰਾਂ ਦਵਾਈਆਂ ਇਦਾਂ ਦੀਆਂ ਨੇ ਜਿਹੜੀ ਪੰਜਾਬ 'ਚ ਬਣੀਆਂ ਹੋਈਆਂ, ਜਿਹੜੀਆਂ ਫੇਲ ਹੋਈਆਂ ਨੇ, ਔਰ ਪੰਜਾਬ ਸਰਕਾਰ ਵੱਲੋਂ ਉਹਨਾਂ ਫਾਰਮਾ ਕੰਪਨੀਆਂ ਨੂੰ ਨੋਟਿਸ ਵੀ ਜਾਰੀ ਕਰ ਦਿੱਤੇ ਗਏ ਨੇ ਤੇ ਸੰਬੰਧਿਤ ਬੈਚ ਨੂੰ ਬਾਜ਼ਾਰ ਵਿੱਚੋਂ ਤੁਰੰਤ ਹਟਾਉਣ ਦੀ ਪ੍ਰਕਿਰਿਆ ਵੀ ਤੇਜ਼ ਕਰ ਦਿੱਤੀ ਗਈ ਹੈ। ਪੰਜਾਬ ਸਰਕਾਰ ਨੇ ਤੁਰੰਤ ਕਾਰਵਾਈ ਕਰਦੇ ਹੋਏ ਨਾ ਸਿਰਫ ਸੂਬੇ 'ਚ ਬਣੀਆਂ ਹੋਈਆਂ ਦਵਾਈਆਂ ਤੇ ਪਾਬੰਦੀ ਲਗਾਈ ਹੈ, ਸਗੋਂ ਖੰਘ ਸਿਰਪ ਤੇ ਵੀ ਪਾਬੰਦੀ ਲਗਾ ਦਿੱਤੀ ਹੈ, ਜਿਸ ਦੀ ਵਜ੍ਹਾ ਨਾਲ ਪਿਛਲੇ ਦਿਨੀ ਬੱਚਿਆਂ ਦੀ ਮੌਤ ਹੋਈ ਸੀ। ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਤਿੰਨ ਖੰਘ ਸਿਰਪ ਵੀ ਫੇਲ ਹੋਏ ਨੇ, ਜਿਨ੍ਹਾਂ ਚੋਂ ਇੱਕ ਨਕਲੀ ਪਾਇਆ ਗਿਆ ਹੈ। ਇਹ ਦਵਾਈਆਂ ਦਿਲ ਦੀ ਬਿਮਾਰੀ, cancer, sugar, high blood pressure, ਦਮਾ, ਇਨਫੈਕਸ਼ਨ, ਦਰਦ, ਸੋਜ, ਅਨੀਮੀਆ ਅਤੇ ਮਿਰਗੀ ਵਰਗੀਆਂ ਗੰਭੀਰ ਬਿਮਾਰੀਆਂ ਦੇ ਇਲਾਜ ਲਈ ਵਰਤੀਆਂ ਜਾਂਦੀਆਂ ਸਨ। ਰਿਪੋਰਟ ਮੁਤਾਬਕ ਦੇਸ਼ ਭਰ 'ਚ ਕੇਂਦਰੀ ਅਤੇ ਰਾਜ ਪੱਧਰੀ ਲੈਬ 'ਚ ਬਵੰਜਾ ਦਵਾਈਆਂ ਮਿਆਰਾਂ ਨੂੰ ਪੂਰਾ ਕਰਨ 'ਚ ਅਸਫਲ ਰਹੀਆਂ, ਜਦਕਿ ਸੱਠ ਰਾਜ ਪੱਧਰੀ ਮਾਪਦੰਡਾਂ ਨੂੰ ਪੂਰਾ ਕਰਨ 'ਚ ਅਸਫਲ ਰਹੀਆਂ, ਫੇਲ ਹੋ ਗਈਆਂ। ਯਾਨੀ ਸਭ ਤੋਂ ਵੱਧ ਉਣੰਜਾ ਦਵਾਈਆਂ ਹਿਮਾਚਲ ਪ੍ਰਦੇਸ਼ 'ਚ ਬਣੀਆਂ ਸਨ, ਸੋਲਾਂ ਗੁਜਰਾਤ 'ਚ, ਬਾਰਾਂ ਉੱਤਰਾਖੰਡ 'ਚ, ਗਿਆਰਾਂ ਪੰਜਾਬ 'ਚ, ਛੇ ਮੱਧ ਪ੍ਰਦੇਸ਼ ਅਤੇ ਹੋਰ ਸੂਬਿਆਂ 'ਚ ਇਹ ਦਵਾਈਆਂ ਬਣੀਆਂ ਸਨ। ਸਿਹਤ ਵਿਭਾਗ ਨੇ ਸਾਰੇ ਸਰਕਾਰੀ ਹਸਪਤਾਲਾਂ 'ਚ ਖੰਘ ਸਿਰਪ ਸਮੇਤ ਅੱਠ ਦਵਾਈਆਂ ਦੀ ਵਰਤੋਂ ਤੇ ਵਿਕਰੀ ਉੱਪਰ ਪੂਰੀ ਤਰ੍ਹਾਂ ਨਾਲ ਰੋਕ ਲਾਤੀ ਹੈ, ਇਹਨਾਂ ਦੀ ਖਰੀਦ ਤੇ ਵੀ ਰੋਕ ਲਾਤੀ ਹੈ। ਸਰਕਾਰ ਨੇ ਸਾਰੇ ਮੈਡੀਕਲ ਸਟੋਰਾਂ, ਡਾਕਟਰਾਂ ਅਤੇ ਹਸਪਤਾਲਾਂ ਨੂੰ ਇਹਨਾਂ ਦਵਾਈਆਂ ਦਾ ਤੁਰੰਤ ਸਟਾਕ ਖਤਮ ਕਰਨ ਜਾਂ ਬਾਹਰ ਕੱਢਣ ਅਤੇ ਮਰੀਜ਼ਾਂ ਨੂੰ ਸੁਰੱਖਿਅਤ ਵਿਕਲਪ ਪ੍ਰਦਾਨ ਕਰਨ ਦੇ ਹੁਕਮ ਜਾਰੀ ਕੀਤੇ ਹਨ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ C D S C O ਨੇ ਦੋ ਹਜ਼ਾਰ ਚੌਵੀ ਸਤੰਬਰ 'ਚ ਜਿਹੜੀ ਰਿਪੋਰਟ ਦਿੱਤੀ ਸੀ, ਉਸ ਦੇ ਵਿੱਚ ਤਿੰਨ ਸੂਚੀਆਂ ਉਸ ਵੇਲੇ ਜਾਰੀ ਕੀਤੀਆਂ ਗਈਆਂ ਸੀ, ਜਿਨ੍ਹਾਂ ਦੇ ਵਿੱਚੋਂ ਇਹਨਾਂ ਤਿੰਨਾਂ ਸੂਚੀਆਂ ਦੇ ਇਹ ਤਿੰਨੋਂ ਸੂਚੀਆਂ ਜਿਹੜੀਆਂ ਚੌਵੀ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਜਾਰੀ ਕੀਤੀਆਂ ਗਈਆਂ ਸਨ। ਇਹਨਾਂ ਸੂਚੀਆਂ 'ਚ ਉਣੰਜਾ ਦਵਾਈਆਂ ਸ਼ਾਮਲ ਸਨ ਜਿਨ੍ਹਾਂ 'ਚ ਘਾਟ ਪਾਈ ਗਈ ਸੀ। ਇਹਨਾਂ ਵਿੱਚੋਂ ਉੱਨੀ ਦੀ report Central Drug Laboratory Kolkata ਤੋਂ ਆਈ ਸੀਗੀ ਤੇ ਨੌਂ ਦੀ ਰਿਪੋਰਟ ਜਿਹੜੀ ਹੈ ਉਹ Regional Drug Testing Laboratory Chandigarh ਵੱਲੋਂ ਕੀਤੀ ਗਈ ਸੀ। ਪੰਦਰਾਂ ਦੀ report Regional Drug Testing Laboratory Guwahati ਵੱਲੋਂ ਕੀਤੀ ਗਈ ਸੀ ਤੇ ਪੰਜ report Central Drug Testing Laboratory Mumbai ਵੱਲੋਂ ਰਿਪੋਰਟ ਕੀਤੀਆਂ ਗਈਆਂ ਸੀ। ਇਸ ਤੋਂ ਇੱਕ ਦਵਾਈ ਜਿਹੜੀ ਹੈ ਉਹ ਹੈਦਰਾਬਾਦ ਜਿਹੜੀ ਟੈਸਟਿੰਗ ਲੈਬੋਰਟਰੀ ਹੈ ਉਹਦੇ ਚੋਂ ਵੀ ਟੈਸਟ ਕੀਤੀ ਗਈ ਸੀ। ਯਾਨੀ ਪਿਛਲੇ ਸਾਲ ਜਿਹੜੀਆਂ ਦਵਾਈਆਂ ਉਣੰਜਾ ਸੀਗੀਆਂ, ਉਹ ਹੁਣ ਵੱਧ ਕੇ ਇੱਕ ਸੌ ਬਾਰਾਂ ਹੋ ਗਈਆਂ। ਇਹ ਬੜੀ ਚਿੰਤਾ ਦੀ ਗੱਲ ਹੈ, ਕਿਉਂਕਿ ਮਾਰਕੀਟ ਦੇ ਵਿੱਚ ਜੇ ਇੱਕ ਸੌ ਬਾਰਾਂ ਦਵਾਈਆਂ ਅਜਿਹੀਆਂ ਸਨ ਜਿਹੜੀਆਂ ਸਟੈਂਡਰਡ ਨੂੰ ਪੂਰਾ ਨਹੀਂ ਕਰਦੀਆਂ ਜਾਂ ਨਕਲੀ ਨੇ ਜਾਂ ਮਿਆਰ ਤੇ ਪੂਰਾ ਨਹੀਂ ਉਤਰਦੀਆਂ, ਉਹ ਵਿਕਦੀਆਂ ਪਈਆਂ ਨੇ, ਜਿਹੜੀਆਂ ਮਰੀਜ਼ਾਂ ਨੂੰ ਦਿੱਤੀਆਂ ਜਾ ਰਹੀਆਂ। ਸ਼ਾਇਦ ਮੌਤਾਂ ਦਾ ਅੰਕੜਾ ਜਾਂ ਜਿਹੜੀ ਮਰੀਜ਼ ਦੀ ਬਿਮਾਰੀ ਠੀਕ ਨਾ ਹੋਣ ਦਾ ਅੰਕੜਾ ਸ਼ਾਇਦ ਇਸੇ ਕਰਕੇ ਵੱਧ ਰਿਹਾ, ਕਿਉਂਕਿ ਦਵਾਈਆਂ ਦੇ ਸੈਂਪਲ ਫੇਲ ਹੋ ਰਹੇ ਨੇ। DainikSavera ਟੀਵੀ ਦੇਖ ਰਹੇ ਹੋ ਤੁਸੀਂ ਤੇ ਇੱਕ ਬਹੁਤ ਅਹਿਮ ਅਤੇ ਚਿੰਤਾ ਵਾਲੀ ਖਬਰ ਉਹ ਇਹ ਕਿ ਦੇਸ਼ ਭਰ ਦੇ ਵਿੱਚ ਇੱਕ ਸੌ ਬਾਰਾਂ ਦਵਾਈਆਂ ਦੇ ਸੈਂਪਲ ਫੇਲ ਹੋ ਗਏ ਨੇ। ਇਹ ਬੜੀ ਚਿੰਤਾ ਦੀ ਗੱਲ ਹੈ। ਜਿਨ੍ਹਾਂ ਦਵਾਈਆਂ ਨੂੰ ਮਰੀਜ਼ਾਂ ਨੂੰ ਇਹ ਸੋਚ ਕੇ ਦਿੱਤਾ ਜਾਂਦਾ ਜਾਂ ਲਿਖਿਆ ਜਾਂਦਾ ਉਹਨਾਂ ਵਾਸਤੇ ਕਿ ਉਹ ਇਹਨਾਂ ਦੀ ਬਿਮਾਰੀ ਦੂਰ ਕਰਨਗੀਆਂ ਜਾਂ ਇਹਨਾਂ ਦੀ ਜਾਨ ਦੀ ਰੱਖਿਆ ਕਰਨਗੀਆਂ, ਉਹੀ ਦਵਾਈਆਂ ਫੇਲ ਸਾਬਤ ਹੋ ਰਹੀਆਂ ਨੇ। ਦੇਸ਼ ਭਰ ਦੀਆਂ ਲੈਬੋਰਟਰੀਆਂ ਤੋਂ ਇਹ ਟੈਸਟ ਹੋਏ ਨੇ, ਕੁਝ ਸੈਂਟਰਲ ਲੈਬੋਰਟਰੀਆਂ ਤੋਂ ਹੋਏ ਨੇ ਤੇ ਕੁਝ ਸਟੇਟ ਲੈਬੋਰਟਰੀਆਂ ਤੋਂ ਹੋਏ ਨੇ ਇਹ ਟੈਸਟ। ਇੱਕ ਸੌ ਬਾਰਾਂ ਸੈਂਪਲ ਇਹਨਾਂ ਦਵਾਈਆਂ ਦੇ ਫੇਲ ਹੋ ਗਏ ਨੇ। ਬਹੁਤ ਚਿੰਤਾ ਵਾਲੀ ਗੱਲ ਹੈ ਕਿ ਇੱਕ ਸੌ ਬਾਰਾਂ, ਹਾਲਾਂਕਿ ਜਦੋਂ ਦੋ ਹਜ਼ਾਰ ਚੌਵੀ ਸਤੰਬਰ ਦੀ ਇਹ ਰਿਪੋਰਟ ਆਈ ਸੀ ਉਦੋਂ ਉਣੰਜਾ ਦਵਾਈਆਂ ਯਾਨੀ ਉਣੰਜਾ ਦਵਾਈਆਂ ਇਦਾਂ ਦੀਆਂ ਸੀ ਜਿਹੜੀਆਂ ਫੇਲ ਹੋਈਆਂ ਸਨ। ਇਸ ਵਾਰ ਇਹ ਗਿਣਤੀ ਵੱਧ ਕੇ ਇੱਕ ਸੌ ਬਾਰਾਂ ਹੋ ਗਈ ਹੈ। ਬਹੁਤ ਚਿੰਤਾ ਵਾਲੀ ਗੱਲ ਕਿ ਦਵਾਈਆਂ ਦੇ ਸੈਂਪਲ ਫੇਲ ਹੋਣੇ, ਹਾਲਾਂਕਿ ਡਾਕਟਰ ਇਹਨਾਂ ਨੂੰ ਲਿਖਦੇ ਹੋਣਗੇ ਔਰ ਮਰੀਜ਼ਾਂ ਨੂੰ ਦਿੱਤੀਆਂ ਵੀ ਜਾਂਦੀਆਂ ਹੋਣਗੀਆਂ। ਤੁਹਾਨੂੰ ਦੱਸਦੇ ਹਾਂ ਡਿਟੇਲ ਦੇ ਵਿੱਚ ਕਿ ਕਿਹੜੀਆਂ-ਕਿਹੜੀਆਂ ਦਵਾਈਆਂ ਜਿਹੜੀਆਂ ਹੈਗੀਆਂ, ਕਿੰਨੀਆਂ ਦਵਾਈਆਂ ਕਿਹੜੀ ਲੈਬ ਤੋਂ ਜਿਹੜੀ ਟੈਸਟ ਹੋਈਆਂ ਸੀਗੀਆਂ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਗਿਆਰਾਂ ਦਵਾਈਆਂ ਇਦਾਂ ਦੀਆਂ ਨੇ ਜਿਹੜੀ ਪੰਜਾਬ 'ਚ ਬਣੀਆਂ ਹੋਈਆਂ, ਜਿਹੜੀਆਂ ਫੇਲ ਹੋਈਆਂ ਨੇ ਔਰ ਪੰਜਾਬ ਸਰਕਾਰ ਵੱਲੋਂ ਉਹਨਾਂ ਫਾਰਮਾ ਕੰਪਨੀਆਂ ਨੂੰ ਨੋਟਿਸ ਵੀ ਜਾਰੀ ਕਰ ਦਿੱਤੇ ਗਏ ਨੇ ਤੇ ਸੰਬੰਧਿਤ ਬੈਚ ਨੂੰ ਬਾਜ਼ਾਰ ਵਿੱਚੋਂ ਤੁਰੰਤ ਹਟਾਉਣ ਦੀ ਪ੍ਰਕਿਰਿਆ ਵੀ ਤੇਜ਼ ਕਰ ਦਿੱਤੀ ਗਈ ਹੈ। ਪੰਜਾਬ ਸਰਕਾਰ ਨੇ ਤੁਰੰਤ ਕਾਰਵਾਈ ਕਰਦੇ ਹੋਏ ਨਾ ਸਿਰਫ ਸੂਬੇ 'ਚ ਬਣੀਆਂ ਹੋਈਆਂ ਦਵਾਈਆਂ ਤੇ ਪਾਬੰਦੀ ਲਗਾਈ ਹੈ, ਸਗੋਂ ਖੰਘ ਸਿਰਪ ਤੇ ਵੀ ਪਾਬੰਦੀ ਲਗਾ ਦਿੱਤੀ ਹੈ, ਜਿਸ ਦੀ ਵਜ੍ਹਾ ਨਾਲ ਪਿਛਲੇ ਦਿਨੀ ਬੱਚਿਆਂ ਦੀ ਮੌਤ ਹੋਈ ਸੀ। ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਤਿੰਨ ਖੰਘ ਸਿਰਪ ਵੀ ਫੇਲ ਹੋਏ ਨੇ, ਜਿਨ੍ਹਾਂ ਚੋਂ ਇੱਕ ਨਕਲੀ ਪਾਇਆ ਗਿਆ ਹੈ। ਇਹ ਦਵਾਈਆਂ ਦਿਲ ਦੀ ਬਿਮਾਰੀ, cancer, sugar, high blood pressure, ਦਮਾ, ਇਨਫੈਕਸ਼ਨ, ਦਰਦ, ਸੋਜ, ਅਨੀਮੀਆ ਅਤੇ ਮਿਰਗੀ ਵਰਗੀਆਂ ਗੰਭੀਰ ਬਿਮਾਰੀਆਂ ਦੇ ਇਲਾਜ ਲਈ ਵਰਤੀਆਂ ਜਾਂਦੀਆਂ ਸਨ। ਰਿਪੋਰਟ ਮੁਤਾਬਕ ਦੇਰ- ਦੇਸ਼ ਭਰ 'ਚ ਕੇਂਦਰੀ ਅਤੇ ਰਾਜ ਪੱਧਰੀ ਲੈਬ 'ਚ ਬਵੰਜਾ ਦਵਾਈਆਂ ਮਿਆਰਾਂ ਨੂੰ ਪੂਰਾ ਕਰਨ 'ਚ ਅਸਫਲ ਰਹੀਆਂ, ਜਦਕਿ ਸੱਠ ਰਾਜ ਪੱਧਰੀ ਮਾਪਦੰਡਾਂ ਨੂੰ ਪੂਰਾ ਕਰਨ 'ਚ ਅਸਫਲ ਰਹੀਆਂ, ਫੇਲ ਹੋ ਗਈਆਂ। ਯਾਨੀ ਸਭ ਤੋਂ ਵੱਧ ਉਣੰਜਾ ਦਵਾਈਆਂ ਹਿਮਾਚਲ ਪ੍ਰਦੇਸ਼ 'ਚ ਬਣੀਆਂ ਸਨ, ਸੋਲਾਂ ਗੁਜਰਾਤ 'ਚ, ਬਾਰਾਂ ਉੱਤਰਾਖੰਡ 'ਚ, ਗਿਆਰਾਂ ਪੰਜਾਬ 'ਚ, ਛੇ ਮੱਧ ਪ੍ਰਦੇਸ਼ ਅਤੇ ਹੋਰ ਸੂਬਿਆਂ 'ਚ ਇਹ ਦਵਾਈਆਂ ਬਣੀਆਂ ਸਨ। ਸਿਹਤ ਵਿਭਾਗ ਨੇ ਸਾਰੇ ਸਰਕਾਰੀ ਹਸਪਤਾਲਾਂ 'ਚ ਖੰਘ ਸਿਰਪ ਸਮੇਤ ਅੱਠ ਦਵਾਈਆਂ ਦੀ ਵਰਤੋਂ ਤੇ ਵਿਕਰੀ ਉੱਪਰ ਪੂਰੀ ਤਰ੍ਹਾਂ ਨਾਲ ਰੋਕ ਲਾਤੀ ਹੈ। ਇਹਨਾਂ ਦੀ ਖਰੀਦ ਤੇ ਵੀ ਰੋਕ ਲਾਤੀ ਹੈ। ਸਰਕਾਰ ਨੇ ਸਾਰੇ ਮੈਡੀਕਲ ਸਟੋਰਾਂ, ਡਾਕਟਰਾਂ ਅਤੇ ਹਸਪਤਾਲਾਂ ਨੂੰ ਇਹਨਾਂ ਦਵਾਈਆਂ ਦਾ ਤੁਰੰਤ ਸਟਾਕ ਖਤਮ ਕਰਨ ਜਾਂ ਬਾਹਰ ਕੱਢਣ ਅਤੇ ਮਰੀਜ਼ਾਂ ਨੂੰ ਸੁਰੱਖਿਅਤ ਵਿਕਲਪ ਪ੍ਰਦਾਨ ਕਰਨ ਦੇ ਹੁਕਮ ਜਾਰੀ ਕੀਤੇ ਹਨ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ C D S C O ਨੇ ਦੋ ਹਜ਼ਾਰ ਚੌਵੀ ਸਤੰਬਰ 'ਚ ਜਿਹੜੀ ਰਿਪੋਰਟ ਦਿੱਤੀ ਸੀ, ਉਸ ਦੇ ਵਿੱਚ ਤਿੰਨ ਸੂਚੀਆਂ ਉਸ ਵੇਲੇ ਜਾਰੀ ਕੀਤੀਆਂ ਗਈਆਂ ਸੀ, ਜਿਨ੍ਹਾਂ ਦੇ ਵਿੱਚੋਂ ਇਹਨਾਂ ਤਿੰਨਾਂ ਸੂਚੀਆਂ ਦੇ- ਇਹ ਤਿੰਨੋਂ ਸੂਚੀਆਂ ਜਿਹੜੀਆਂ ਚੌਵੀ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਜਾਰੀ ਕੀਤੀਆਂ ਗਈਆਂ ਸਨ। ਇਹਨਾਂ ਸੂਚੀਆਂ 'ਚ ਉਣੰਜਾ ਦਵਾਈਆਂ ਸ਼ਾਮਲ ਸਨ, ਜਿਨ੍ਹਾਂ 'ਚ ਘਾਟ ਪਾਈ ਗਈ ਸੀ। ਇਹਨਾਂ ਵਿੱਚੋਂ ਉੱਨੀ ਦੀ ਰਿਪੋਰਟ ਸੈਂਟਰਲ ਡਰੱਗ ਲੈਬੋਰੇਟਰੀ ਕੋਲਕਾਤਾ ਤੋਂ ਆਈ ਸੀਗੀ ਤੇ ਨੌਂ ਦੀ ਰਿਪੋਰਟ ਜਿਹੜੀ ਹੈ।